ਸਰਕਾਰੀ ਸਿਹਤ ਸੰਸਥਾਵਾਂ ਅੰਦਰ ਆਮ ਲੋਕਾਂ ਨੂੰ ਮਿਆਰੀ ਸਿਹਤ ਸਹੂਲਤਾਵਾਂ ਪ੍ਰਦਾਨ ਕਰਨ ਦੇ ਮਕਸਦ ਨਾਲ ਸਰਕਾਰ ਵੱਲੋਂ 2015 ਵਿੱਚ ਚਲਾਏ ਸਵੱਛ ਭਾਰਤ ਮਿਸ਼ਨ ਤਹਿਤ ਸਿਹਤ ਸੰਸਥਾਵਾਂ ਅੰਦਰ ਕਾਇਆ ਕਲਪ ਪ੍ਰੋਗਰਾਮ ਸ਼ੁਰੂ ਕੀਤਾ ਗਿਆ, ਜਿਸ ਸੰਬੰਧੀ ਗੱਲਬਾਤ ਕਰਦਿਆਂ ਸੀਨੀਅਰ ਮੈਡੀਕਲ ਅਫਸਰ ਇੰਚਾਰਜ ਸਿਵਲ ਹਸਪਤਾਲ ਡਾਕਟਰ ਸਵਾਤੀ ਨੇ ਦੱਸਿਆ ਕਿ ਸਾਲ 2023-24 ਦੌਰਾਨ ਕਾਇਆ ਕਲਪ ਪ੍ਰੋਗਰਾਮ ਅਧੀਨ ਜ਼ਿਲ੍ਹਾ ਹਸਪਤਾਲ ਨੇ 99.10% ਅੰਕ ਪ੍ਰਾਪਤ ਕਰਕੇ ਸੂਬੇ ਭਰ ਵਿੱਚੋਂ ਦੂਜਾ ਸਥਾਨ ਹਾਸਿਲ ਕੀਤਾ ਹੈ। ਡਾਕਟਰ ਸਵਾਤੀ ਨੇ ਦੱਸਿਆ ਕਿ ਕਾਇਆ ਕਲਪ ਦੀ ਚੈਕਿੰਗ ਦੌਰਾਨ ਹਸਪਤਾਲ ਦੇ ਸਾਰੇ ਵਿਭਾਗਾਂ, ਜਿਵੇਂ ਕਿ emergency, blood bank, MCH wing, laboratory, radiology ਅਤੇ ਵਾਰਡਾਂ ਦੀ ਚੈਕਿੰਗ 300 ਚੈੱਕ ਪੁਆਇੰਟਸ ਦੇ ਆਧਾਰ ਤੇ ਕੀਤੀ ਜਾਂਦੀ ਹੈ। ਗੌਰਤਲਬ ਹੈ ਕਿ 2012 ਵਿੱਚ ਈਕੋ ਫਰੈਂਡਲੀ ਚੈੱਕਲਿਸਟ ਵੀ ਕਾਇਆਕਲਪ ਪ੍ਰੋਗਰਾਮ ਨਾਲ ਜੋੜੀ ਗਈ ਸੀ, ਜਿਸ ਵਿੱਚੋਂ ਜ਼ਿਲ੍ਹਾ ਹਸਪਤਾਲ ਹੁਸ਼ਿਆਰਪੁਰ ਨੇ 91.43% ਅੰਕ ਹਾਸਲ ਕੀਤੇ ਸਨ। ਇਸ ਪ੍ਰੋਗਰਾਮ ਅਧੀਨ ਲੋਕ ਹਿੱਤਾਂ ਨੂੰ ਮੁੱਖ ਰੱਖਦਿਆਂ ਹੋਇਆਂ ਸਰਕਾਰੀ ਹਸਪਤਾਲ ਦੀ ਸਾਫ਼ ਸਫਾਈ, ਰਿਕਾਰਡਸ ਦੀ ਸਾਂਭ ਸੰਭਾਲ, ਬਾਇਓਮੈਡੀਕਲ ਵੇਸਟ ਦਾ ਨਿਪਟਾਰਾ ਅਤੇ ਬਿਜਲੀ ਬਚਾਉਣ ਲਈ ਵਿਸ਼ੇਸ਼ ਉਪਰਾਲੇ ਕੀਤੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਵਿੱਚ ਪ੍ਰਾਈਵੇਟ ਹਸਪਤਾਲਾਂ ਦੇ ਬਰਾਬਰ ਸਹੂਲਤਾਵਾਂ ਪ੍ਰਦਾਨ ਕਰਨ ਲਈ ਪੰਜਾਬ ਸਰਕਾਰ ਦੀ ਇਹ ਵਿਸ਼ੇਸ਼ ਪਹਿਲਕਦਮੀ ਹੈ।
ਮੈਨੂੰ ਇਹ ਦੱਸਦੇ ਹੋਏ ਬਹੁਤ ਖੁਸ਼ੀ ਹੋ ਰਹੀ ਹੈ ਕਿ ਸਾਡਾ ਸਿਵਲ ਹਸਪੀਟਲ ਹੁਸ਼ਿਆਰਪੁਰ ਜਿਹੜਾ ਹੈਗਾ ਕਿ ਕਾਇਆ ਕਲਪ ਪ੍ਰੋਗਰਾਮ ਦੇ ਅੰਡਰ ਸੈਕੰਡ ਪੋਜੀਸ਼ਨ ਆਈ ਹੈ, ਜੋ ਕਿ ਪੰਜਾਬ ਦੇ ਵਿੱਚ ਇਸ ਹਸਪਤਾਲ ਨੇ ਪਹਿਲੀ ਵਾਰੀ ਇਹ ਅਚੀਵ ਕੀਤੀ ਹੈ। ਇਸ ਕਾਇਆ ਕਲਪ ਦਾ ਪ੍ਰੋਗਰਾਮ ਜਿਹੜਾ ਹੈਗਾ, ਇਹ ਗਵਰਨਮੈਂਟ ਦੇ ਅੰਡਰ ਇਹ ਸ਼ੁਰੂ ਹੋਇਆ ਸੀਗਾ 2015 ਦੇ ਵਿੱਚ। ਇਸ ਦਾ ਮੇਨ ਮਕਸਦ ਇਹ ਹੈਗਾ ਕਿ ਜਿਹੜੇ ਸਰਕਾਰੀ ਹਸਪਤਾਲ ਹੈ, ਜਿਨ੍ਹਾਂ ਦੀ ਕਿ ਇੱਕ ਨੋਸ਼ਨ ਹੁੰਦੀ ਸੀਗੀ ਕਿ ਬਹੁਤ ਹੀ ਗੰਦੇ ਔਰ ਇੱਥੇ ਸਹੀ ਢੰਗ ਨਾਲ ਨਹੀਂ ਇਲਾਜ ਕੀਤਾ ਜਾਂਦਾ, ਉਹਨਾਂ ਨੂੰ ਅਪਗ੍ਰੇਡ ਕਰਕੇ ਵਧੀਆ ਢੰਗ ਨਾਲ ਮਰੀਜ਼ਾਂ ਦੇ ਸਾਹਮਣੇ ਪੇਸ਼ ਕਰਨਾ ਔਰ ਮਰੀਜ਼ਾਂ ਨੂੰ ਔਰ ਲੋਕ ਹਿੱਤ ਨੂੰ ਮੁੱਖ ਰੱਖਦੇ ਹੋਏ ਕੁਝ ਸੇਵਾਵਾਂ ਜਿਹੜੀਆਂ ਹੈਗੀਆਂ ਪ੍ਰਾਈਵੇਟ ਦੇ ਮੁਕਾਬਲੇ 'ਚ ਨਾਲ ਖੜੀਆਂ ਕਰਨਾ ਹੈਗਾ। ਇਸ ਦੇ ਅੰਡਰ 300 ਚੈੱਕ ਪੁਆਇੰਟਸ ਹੈਗੇ ਆ, ਜਿਨ੍ਹਾਂ ਦੇ ਅੰਡਰ ਕੀ ਚੈਕਿੰਗ ਹੁੰਦੀ ਹੈ ਹਸਪੀਟਲ ਦੀ। ਬਾਹਰੋਂ ਅਸੈਸਰਸ ਆਉਂਦੇ ਹੈਗੇ ਆ ਔਰ ਸਾਨੂੰ ਸਰਕਾਰ ਨੇ ਹਸਪੀਟਲ ਐਡਮਿਨਿਸਟ੍ਰੇਟਰ ਦਿੱਤੇ ਹੋਏ ਨੇ, ਜਿਹੜੇ ਕਿ ਇਹਨੂੰ ਚੈਕਿੰਗ ਕਰਦੇ ਹੈਗੇ ਆ ਕਿ ਇਹ ਸਹੀ ਢੰਗ ਨਾਲ ਇੱਥੇ ਕੰਮ ਹੋ ਰਿਹਾ ਹੈਗਾ ਕਿ ਨਹੀਂ ਹੋ ਰਿਹਾ। ਇਨ ਚੈੱਕ ਪੁਆਇੰਟਸ ਦੇ ਅੰਡਰ ਜਿਸ ਤਰ੍ਹਾਂ ਕਿ ਸਭ ਤੋਂ ਪਹਿਲਾਂ ਆਉਂਦੀ ਹੈਗੀ ਹੈ ਸਵੱਛਤਾ, ਸਫਾਈ। ਸਫਾਈ ਹੋਣੀ ਬਹੁਤ ਜ਼ਰੂਰੀ ਹੈ ਔਰ ਇਹ ਹਰ ਨਾਗਰਿਕ ਦਾ ਔਰ ਹਰ ਮਰੀਜ਼ ਦਾ ਹੱਕ ਹੈਗਾ ਕਿ ਹਸਪੀਟਲ 'ਚ ਜਿੱਥੇ ਕਿ ਉਹਦਾ ਸਟੇ ਹੈਗਾ, ਬਿਮਾਰੀ ਦੇ ਦੌਰਾਨ ਉਹ ਰਹਿੰਦਾ ਹੈ, ਆਲਾ ਦੁਆਲਾ ਉਹਦਾ ਸਾਫ਼ ਹੋਵੇ। ਸੈਕਿੰਡ ਹੈਗਾ ਉਹਦੇ 'ਚ ਮੈਡੀਸਨ ਦੀ ਅਵੇਲੇਬਿਲਟੀ ਔਰ ਪੇਸ਼ੈਂਟ ਨੂੰ ਜਿਹੜਾ ਹੈਗਾ ਟੋਇਲਟਸ ਦੀ ਜਿਹੜੀ ਪ੍ਰੋਬਲਮ ਨਾ ਆਏ ਔਰ ਜਿਹੜਾ ਸਟਾਫ ਦਾ ਵਤੀਰਾ ਹੈ ਪੇਸ਼ੈਂਟ ਦੇ ਨਾਲ ਜਿਸ ਟਾਈਮ ਤੇ ਉਹ ਹਸਪੀਟਲ 'ਚ ਹੈ, ਬਹੁਤ ਹੀ ਵਧੀਆ ਢੰਗ ਦਾ ਹੋਏ ਤਾਂ ਕਿ ਉਹਨੂੰ ਤਕਲੀਫ ਨਾ ਹੋਏ।
ਤੁਹਾਨੂੰ ਇਹ ਦੱਸਿਆ ਜਾਂਦਾ ਹੈਗਾ ਕਿ ਇਹ ਪ੍ਰੋਗਰਾਮ ਜਿਹੜਾ ਹੈਗਾ, ਇਸ ਪ੍ਰੋਗਰਾਮ ਦੇ ਨਾਲ ਇੱਕ ਸਾਡੇ ਕੋਲ ਈਕੋ ਫ੍ਰੈਂਡਲੀ ਚੈੱਕ ਲਿਸਟ ਦਾ ਵੀ ਨਾਲ ਜੋੜਿਆ ਗਿਆ ਹੈਗਾ, ਜਿਸ ਵਿੱਚ ਕਿ ਸਾਡੇ ਹਸਪੀਟਲ ਦੇ 91% ਆਏ ਹੈਗੇ। ਔਰ ਮੈਂ ਦੱਸਣਾ ਭੁੱਲ ਗਈ ਕਿ ਕਾਇਆ ਕਲਪ ਦੇ ਵਿੱਚ 90% ਲੈ ਕੇ ਅਸੀਂ ਸੈਕਿੰਡ ਪੋਜੀਸ਼ਨ ਤੇ ਆਏ। ਅਸੀਂ ਮਿਹਨਤ ਕਰਦੇ ਰਵਾਂਗੇ, ਅੱਗੇ ਵੀ ਅਸੀਂ ਇਹਨੂੰ ਹੋਰ ਜ਼ਿਆਦਾ ਵਧੀਆ ਬਣਾ ਕੇ ਨੰਬਰ 1 ਅਚੀਵ ਕਰਨ ਦੀ ਕੋਸ਼ਿਸ਼ ਕਰਾਂਗੇ। Thank you.